Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸੁੱਕੇ ਹੋਏ ਔਲਿਆਂ ਤੇ ਇਮਲੀ ਦੀ ਰੈਸਪੀ। ਆ ਕੁੱਜਾ ਲਿਆ ਆਪਾਂ, 6-7 ਪੀਸ ਆਪਾਂ ਕੁੱਜੇ 'ਚ ਸੁੱਕੇ ਹੋਏ ਔਲਿਆਂ ਦੇ ਪਾ ਦੇਵਾਂਗੇ। ਥੋੜੀ ਜਿਹੀ ਆਪਾਂ ਇਮਲੀ ਪਾ ਦੇਵਾਂਗੇ ਵਿੱਚ। ਇੰਨੀ ਕੁ ਆਪਾਂ ਇਮਲੀ ਪਾ ਦੇਵਾਂਗੇ। ਇੱਕ ਗਲਾਸ ਆਪਾਂ ਪਾਣੀ ਦਾ ਪਾ ਦੇਵਾਂਗੇ ਇਹਦੇ ਵਿੱਚ। ਇਹ ਦੋਏ ਚੀਜ਼ਾਂ ਠੰਡੀਆਂ ਨੇ, ਗਰਮੀ 'ਚ ਆਪਾਂ ਨੂੰ ਇਹ ਬਹੁਤ ਵਧੀਆ ਪੀਣ ਨੂੰ ਆ। ਆਪਣੇ ਜਿਗਰ ਦੀ ਗਰਮੀ ਠੀਕ ਕਰਦੀ ਆ, ਆਪਣੇ ਲੀਵਰ ਦੀ ਗਰਮੀ ਠੀਕ ਕਰਦੀ ਆ। ਕੁੱਜੇ 'ਚ ਇਸ ਤਰ੍ਹਾਂ ਵੀ ਇਹ ਪਾਣੀ ਕੁੱਜੇ 'ਚ ਠੰਡਾ ਹੀ ਰਹਿੰਦਾ, ਗਰਮ ਨਹੀਂ ਪਾਣੀ ਹੁੰਦਾ ਗਰਮੀ 'ਚ। ਨਾਲੇ ਪੂਰੀ ਰਾਤ ਭਿੱਜਿਆ ਰਹਿਣਾ ਮਿੱਟੀ ਦੇ ਭਾਂਡੇ 'ਚ ਆਪਣੇ ਸਰੀਰ ਲਈ ਬਹੁਤ ਵਧੀਆ। ਇਹ ਆਪਣੇ ਸਰੀਰ ਨੂੰ ਠੰਡਕ ਦਿੰਦਾ ਇਮਲੀ ਤੇ ਔਲੇ। ਉੱਪਰੋਂ ਆਪਾਂ ਢੱਕ ਦੇਵਾਂਗੇ, ਪੂਰੀ ਰਾਤ ਆਪਾਂ ਭਿੱਜੇ ਰਹਿਣ ਦੇਵਾਂਗੇ। ਆਪਾਂ ਸਵੇਰੇ ਦੇਖਾਂਗੇ ਇਹਨਾਂ ਨੂੰ। ਪੂਰੀ ਰਾਤ ਤੋਂ ਬਾਅਦ ਆਪਾਂ ਔਲੇ ਤੇ ਇਮਲੀ ਨੂੰ ਹੱਥ ਨਾਲ ਚੰਗੀ ਤਰ੍ਹਾਂ ਆਪਾਂ ਮਲ ਲਵਾਂਗੇ। ਆਪਾਂ ਮਲ ਮਲ ਕੇ ਇਮਲੀ ਤੇ ਔਲਿਆਂ ਦਾ ਜੂਸ ਕੱਢ ਲਵਾਂਗੇ। ਇਹਦੇ 'ਚ ਪਾਣੀ ਹੁਣ ਆਪਣਾ ਮਿੱਟੀ ਦੇ ਭਾਂਡੇ 'ਚ ਠੰਡਾ ਬਿਲਕੁਲ ਪਿਆ ਪਾਣੀ। ਨਾਲੇ ਆਪਣੇ ਸਰੀਰ ਵਾਸਤੇ ਵਧੀਆ ਮਿੱਟੀ ਦੇ ਭਾਂਡੇ ਦਾ ਪਾਣੀ। ਇਹ 15 ਦਿਨ ਪੀਣ ਨਾਲੇ ਆਪਣੇ ਪੇਟ ਦੀ ਗਰਮੀ ਸਾਰੀ ਠੀਕ ਹੋ ਜਾਣੀ ਆ। ਹੁਣ ਆਪਾਂ ਇਹਨੂੰ ਭਾਂਡੇ 'ਚ ਪੁਣ ਲਵਾਂਗੇ। ਇੱਕ ਭਾਂਡਾ ਲਵਾਂਗੇ, ਇੱਕ ਆਪਾਂ ਛਾਨਣੀ ਲਵਾਂਗੇ, ਇਹਦੇ 'ਚ ਪੁਣ ਲਵਾਂਗੇ ਆਪਾਂ। ਆਪਾਂ ਇਹਨੂੰ ਇਦਾਂ ਵੀ ਪੀ ਸਕਦੇ ਆ। ਆਪਾਂ ਜੇ ਸ਼ੱਕਰ ਪਾਉਣੀ ਆ ਥੋੜੀ ਜਿਹੀ, ਆਪਾਂ ਸ਼ੱਕਰ ਵੀ ਪਾ ਸਕਦੇ ਆ। ਇੱਕ 'ਚ ਆਪਾਂ ਥੋੜਾ ਜਿਹਾ ਕਾਲਾ ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜਾ ਜਿਹਾ। ਸ਼ੱਕਰ ਦੇ ਨਾਲ ਤੇ ਕਾਲੇ ਨਮਕ ਦੇ ਨਾਲ ਬਹੁਤ ਟੇਸਟੀ ਹੋ ਜਾਂਦਾ ਇਹ। ਜੇ ਆਪਾਂ ਨੂੰ ਚਾਹ ਤੋਂ ਨਹੀਂ ਸਰਦਾ ਹੈਗਾ, ਆਪਾਂ ਰੋਟੀ ਤੋਂ ਬਾਅਦ ਚਾਹ ਪੀ ਸਕਦੇ ਹਾਂ। ਇਹ ਪੀਣ ਦੇ ਨਾਲ ਆਪਣੇ ਸਰੀਰ ਦੀ ਸਾਰੀ ਗਰਮੀ ਠੀਕ ਹੋ ਜਾਂਦੀ ਆ, ਜਿਗਰ ਦੀ ਗਰਮੀ, ਲੀਵਰ ਦੀ ਗਰਮੀ, ਪੇਟ 'ਚ ਭਾਰਾਪਨ, ਗੈਸ ਤੇਜ਼ਾਬ ਬਣਦਾ ਹੋਵੇ, ਉਹ ਵੀ ਠੀਕ ਹੋ ਜਾਂਦਾ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।